ਮਾਈਨਿੰਗ ਮਹਿਕਮਾ ਪੰਜਾਬ ਦੇ ਵਿੱਚ ਬੜਾ ਹੀ ਬਦਨਾਮ ਮਹਿਕਮਾ ਸਾਬਤ ਹੋ ਰਿਹਾ। ਕਦੀ ਅਫਸਰ ਨੂੰ ਝਾੜ ਚੰਮ ਹੁੰਦੀ ਹੈ, ਕਦੀ ਜਿਹੜੇ ਉਹ ਲੋਕਲ ਪ੍ਰਸ਼ਾਸਨ ਹੈ ਉਹਨਾਂ ਨੂੰ ਝਾੜ ਚੰਮ ਹੁੰਦੀ ਹੈ, ਕਦੀ ਸਰਕਾਰ ਨੂੰ ਝਾੜ ਚੰਮ ਹੁੰਦੀ ਹੈ। ਤੁਹਾਨੂੰ ਕੀ ਲੱਗਦਾ ਨਹੀਂ ਹੈਗਾ ਜਿਹੜਾ ਇਹ ਮਾਈਨਿੰਗ ਮਹਿਕਮਾ ਹੈਗਾ, ਇਹ ਪੰਜਾਬ ਸਰਕਾਰ ਦਾ ਨਾ ਹੋ ਕੇ ਹਾਈ ਕੋਰਟ ਚਲਾ ਰਿਹਾ ਹੈਗਾ ਇਹਨੂੰ? ਇਹਨਾਂ ਦੀ ਇੰਨੀ ਬੁਰੀ ਹਾਲਤ ਹੈਗੀ ਹੈ।
ਹਾਈ ਕੋਰਟ ਨੇ ਕੋਈ ਤਾਜ਼ਾ ਟਿੱਪਣੀ ਇਸੇ ਮਾਮਲੇ 'ਚ ਨਹੀਂ ਕੀਤੀ। ਇਹ ਤੇ ਜ਼ਿਲ੍ਹਾ ਮੋਗਾ ਨਾਲ ਸੰਬੰਧਿਤ ਸੀ, ਜਿੱਥੋਂ ਪਤਾ ਲੱਗਿਆ ਕਿ ਇੱਕ ਪਟੀਸ਼ਨ ਆਉਂਦੀ ਹੈ ਜਿਹਦੇ ਵਿੱਚ 1.5-2 ਲੱਖ ਰੁਪਈਆ ਇੱਕ ਪ੍ਰੋਫਿਟ ਦੱਸਿਆ ਜਾ ਰਿਹਾ ਕਿ ਠੇਕੇਦਾਰ ਨੂੰ ਇੱਕ ਦਿਨ ਦਾ ਹੋ ਰਿਹਾ। ਔਰ ਇੱਥੇ ਜਿਹੜਾ ਮਾਨਿਕ ਗੋਇਲ ਆਰਟੀਆਈ ਕਾਰਕੁਨ ਨੇ ਜਿਹੜਾ ਮੋਹਾਲੀ ਜ਼ਿਲ੍ਹੇ ਦਾ ਮੁੱਦਾ ਚੁੱਕਿਆ ਸੀ ਛੱਤਬੀੜ ਵਾਲਾ, ਉਹਦੇ ਵਿੱਚ ਤਾਂ ਇਹ ਵੀ ਸੁਣਨ 'ਚ ਆਇਆ ਸੀ, ਇੱਕ ਅਨੁਮਾਨਿਤ ਰਾਸ਼ੀ ਜਿਹੜੀ ਦੱਸੀ ਗਈ, ਦਾਅਵਾ ਕੀਤਾ ਗਿਆ ਕਿ ਉੱਥੇ ਤੇ 15-20 ਲੱਖ ਰੁਪਈਆ ਜਾ ਰਿਹਾ ਇੱਕ ਦਿਨ ਦਾ ਇੱਕ ਦੀ ਜੇਬ ਦੇ ਵਿੱਚ। ਤੇ ਅੱਗੇ 15-20 ਲੱਖ ਰੁਪਈਆ ਇੱਕ ਦਿਨ ਦਾ ਕਮਾ ਕੇ ਉਹ ਕਿਹਦੀਆਂ ਕਿਹਦੀਆਂ ਜੇਬਾਂ ਭਰ ਰਿਹਾ, ਕਿਹਦੀਆਂ ਕਿਹਦੀਆਂ ਗਰਮ ਕਰ ਰਿਹਾ, ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ। ਨਾ ਉਸ ਮਸਲੇ ਤੇ ਕੁਝ ਬਣਿਆ। ਇਹ ਤੋਂ ਪਹਿਲਾਂ ਰੋਪੜ ਦੇ ਮਸਲੇ ਦੇ ਵਿੱਚ ਵੀ ਉੱਥੋਂ ਦੇ ਐਸਐਸਪੀ ਨੂੰ ਤਲਬ ਕਰਕੇ ਕਿਹੋ ਜਿਹੀਆਂ ਟਿੱਪਣੀਆਂ ਕੀਤੀਆਂ ਸੀ ਹਾਈ ਕੋਰਟ ਨੇ, ਇਹ ਵੀ ਸਭ ਦੇ ਸਾਹਮਣੇ ਨੇ। ਜਦੋਂ ਵਿਵੇਕਸ਼ੀਲ ਸੋਨੀ ਨੂੰ ਕਾਫੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਸੀ, ਬਾਅਦ ਵਿੱਚ ਉਹਨਾਂ ਦੀ ਬਦਲੀ ਕਰਕੇ ਉਹਨਾਂ ਨੂੰ ਮੋਗੇ ਭੇਜ ਦਿੱਤਾ ਗਿਆ, ਜਿੱਥੇ ਫਿਰ ਉੱਥੇ ਮਾਈਨਿੰਗ ਦਾ ਧੰਦਾ ਜਿਹੜਾ ਰੁਕਿਆ ਨਹੀਂ। ਮਾਈਨਿੰਗ ਬਹੁਤ ਜ਼ਿਲ੍ਹਿਆਂ 'ਚ ਹੋ ਰਹੀ ਹੈ, ਚਾਹੇ ਉਹ ਮੋਹਾਲੀ ਦੀ ਗੱਲ ਕਰੀਏ, ਰੋਪੜ ਦੀ ਗੱਲ ਕਰੀਏ, ਮੋਗੇ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਗੱਲ ਕਰੀਏ, ਗੁਰਦਾਸਪੁਰ, ਪਠਾਨਕੋਟ, ਕਈ ਇਲਾਕਿਆਂ 'ਚ ਮਾਈਨਿੰਗ ਹੋ ਰਹੀ ਹੈ। ਇੱਥੋਂ ਤੱਕ ਕਿ ਵਿਧਾਨ ਸਭਾ 'ਚ ਤਾਂ ਉਹ ਜਿਹੜਾ ਵਿਧਾਨ ਸਭਾ ਹਲਕਾ ਵੀ ਆ ਗਿਆ ਸੀ ਜਿੱਥੇ ਨਾ ਕੋਈ ਸੂਆ ਲੰਘਦਾ, ਨਾ ਖਾਲ ਲੰਘਦਾ, ਨਾ ਦਰਿਆ ਲੰਘਦਾ, ਜਲੰਧਰ ਕੈਂਟ, ਜਿੱਥੋਂ ਕਿ ਪ੍ਰਗਟ ਸਿੰਘ ਹੋਰਾਂ ਨੇ ਮੁੱਦਾ ਚੁੱਕਿਆ ਸੀ, ਜਦੋਂ ਮੁੱਖ ਮੰਤਰੀ ਨੇ ਭਰੋਸਾ ਦਿੱਤਾ ਕਿ ਮੈਂ ਤੁਹਾਡੇ ਨਾਲ ਚੱਲੂੰਗਾ, ਦੱਸਿਓ ਮੈਨੂੰ ਕਿੱਥੇ ਹੋ ਰਹੀ ਹੈ, ਆਪਾਂ ਕਾਰਵਾਈ ਕਰਾਂਗੇ। ਉਹ ਅਜੇ ਤੱਕ ਮੁੱਖ ਮੰਤਰੀ ਸਾਹਿਬ ਦੀ ਫੇਰੀ ਉੱਥੇ ਵੀ ਨਹੀਂ ਲੱਗੀ। ਉਹ ਕਦੋਂ ਜਾਂਦੇ ਆ ਉਸ ਹਲਕੇ ਦੇ ਵਿੱਚ ਪ੍ਰਗਟ ਸਿੰਘ ਹੋਰਾਂ ਨੂੰ ਨਾਲ ਲੈ ਕੇ, ਇਹ ਵੀ ਵੇਖਣ ਵਾਲੀ ਗੱਲ ਹੋਵੇਗੀ। ਜਿੱਥੋਂ ਤੱਕ ਰਹੀ ਗੱਲ ਪਿੱਛੇ ਜਿਹੜੀ ਸਰਕਾਰ ਦੀ ਖਿਚਾਈ ਹੋਈ ਹੈ ਪਿਛਲੇ ਦਿਨੀ ਹੋਈ ਸੁਣਵਾਈ ਦੇ ਵਿੱਚ, ਤਾਂ ਹਾਈ ਕੋਰਟ ਨੇ ਸਾਫ਼ ਸਪਸ਼ਟ ਸ਼ਬਦਾਂ 'ਚ ਕਿਹਾ ਪੰਜਾਬ ਸਰਕਾਰ ਨੂੰ ਕਿ ਤੁਸੀਂ ਜਿਹੜਾ ਖਣਨ ਚੱਲ ਰਿਹਾ ਗੈਰ ਕਾਨੂੰਨੀ ਨਜਾਇਜ਼, ਇਹਨੂੰ ਰੋਕਣ 'ਚ ਤੁਸੀਂ ਕਾਮਯਾਬ ਨਹੀਂ ਹੋਏ, ਅਸਫਲ ਰਹੇ ਹੋ, ਤੇ ਜਿਹੜੀ ਇਹ ਅਸਮਰੱਥਾ ਹੈ ਇਹ ਹੱਲ ਕਿਵੇਂ ਹੋਵੇਗੀ? ਪੰਜਾਬ ਸਰਕਾਰ ਨੂੰ ਜੇਕਰ ਵਾਰ-ਵਾਰ ਇਹ ਸੁਣਨਾ ਪੈ ਰਿਹਾ, ਟਿੱਪਣੀਆਂ ਹੋ ਰਹੀਆਂ ਨੇ ਕਿ ਹਾਈ ਕੋਰਟ ਦੀ ਵੀ ਪਰਵਾਹ ਨਹੀਂ ਕਰ ਰਹੀ ਪੰਜਾਬ ਸਰਕਾਰ, ਜਦੋਂ ਕਿਸੇ ਤਰ੍ਹਾਂ ਦੀ ਕੋਈ ਝਾੜ ਝੰਬ ਹੁੰਦੀ ਹੈ, ਖਿਚਾਈ ਹੁੰਦੀ ਹੈ, ਉਦੋਂ ਤਾਂ ਜਵਾਬ ਦੇਣ ਦੇ ਲਈ ਉਤਾਵਲੇ ਹੋ ਜਾਂਦੇ ਨੇ, ਜਵਾਬ ਗੋਲ-ਮੋਲ ਜਿਹਾ ਦੇ ਦਿੱਤਾ ਜਾਂਦਾ, ਹਾਂਜੀ ਅਸੀਂ ਕਰ ਰਹੇ ਹਾਂ ਜੀ। ਜਿਵੇਂ ਪਿਛਲੇ ਦਿਨਾਂ ਦੇ ਵਿੱਚ ਇੱਕ ਹਾਈ ਕੋਰਟ ਦੇ ਵਿੱਚ ਮਸਲਾ ਆਇਆ, ਜਿਸ ਦੇ ਵਿੱਚ ਐਡਵੋਕੇਟ ਨੇ ਇੱਕ ਮਸਲੇ ਦੇ ਵਿੱਚ ਪਟੀਸ਼ਨ ਪਾਈ, ਉਸ ਦੇ ਉੱਤੇ ਸੁਣਵਾਈ ਲਗਾਤਾਰ ਹੋਈ ਤੇ ਗ੍ਰਹਿ ਮਹਿਕਮੇ ਨੇ ਜਾ ਕੇ ਹਾਈ ਕੋਰਟ 'ਚ ਜਵਾਬ ਦਿੱਤਾ ਕਿ ਹਾਂ, ਅਸੀਂ ਡੀਜੀਪੀ ਨੂੰ ਕਹਿ ਦਿੱਤਾ ਕਿ ਇਸ ਦੇ ਉੱਤੇ ਕਾਰਵਾਈ ਕਰੋ, ਜਾਂਚ ਪੜਤਾਲ ਕਰਾਓ, ਇੱਕ ਸਿੱਟ ਬਣਾਈ ਜਾਵੇ। ਉਹ 1000 ਕਰੋੜ ਰੁਪਏ ਦੀ ਜਿਹੜੀ ਮਾਈਨਿੰਗ ਹੋਈ ਹੈ ਗੈਰ ਕਾਨੂੰਨੀ, ਜਿਸ ਦੇ ਵਿੱਚ ਜਾਅਲੀ ਵੈਬਸਾਈਟਾਂ ਸੀ, ਹਾਲੇ ਉਹ ਵੀ ਮੋਹਾਲੀ ਦੇ ਵਿੱਚ ਪਿਛਲੇ ਦਿਨਾਂ 'ਚ ਪਰਚਾ ਦਰਜ ਹੋਇਆ, ਉਹਦੇ ਵਿੱਚ ਕੀ ਵੱਡੇ ਮਗਰਮੱਛ ਬਚ ਜਾਣਗੇ, ਕੀ ਛੋਟਿਆਂ ਨੂੰ ਕਰਿੰਦਿਆਂ ਨੂੰ ਫੜਿਆ ਜਾਏਗਾ? ਇਹ ਵੀ ਇੱਕ ਆਪਣੇ ਆਪ ਦੇ ਵਿੱਚ ਸਵਾਲ ਹੈ। ਜਦੋਂ ਵੀ ਕਿਤੇ ਹਾਈ ਕੋਰਟ ਨੇ ਝਾੜ ਝੰਬ ਕੀਤੀ ਹੈ, ਹਲੂਣਾ ਦਿੱਤਾ ਪੰਜਾਬ ਸਰਕਾਰ ਨੂੰ, ਉਦੋਂ ਤੁਰੰਤ ਕਾਰਵਾਈ ਹੋਣ ਦੀਆਂ ਗੱਲਾਂ ਚੱਲ ਪੈਂਦੀਆਂ, 2-4 ਦਿਨ ਖਬਰਾਂ ਬਣਦੀਆਂ, ਫਿਰ ਉਸੇ ਤਰ੍ਹਾਂ ਸ਼ਾਂਤੀ ਹੋ ਜਾਂਦੀ ਹੈ। ਇੱਥੋਂ ਤੱਕ ਕਿ ਦਿੱਲੀ ਦਾ ਇੱਕ ਉੱਥੋਂ ਦਾ ਨਕਾਰਿਆ ਹੋਇਆ ਲੀਡਰ, ਜਿਹੜਾ ਕਿ ਦਿੱਲੀ ਦੇ ਲੋਕਾਂ ਨੇ ਨਕਾਰ ਦਿੱਤਾ, ਜੇਲ੍ਹ ਵੀ ਜਾਣਾ ਪਿਆ ਭ੍ਰਿਸ਼ਟਾਚਾਰ ਦੇ ਦੋਸ਼ਾਂ ਤਹਿਤ, ਮਨੀਸ਼ ਸਿਸੋਦੀਆ, ਉਸ ਦੇ ਵੀ ਜਿਹੜੇ ਗੇੜੇ ਸਕੂਲਾਂ ਵਿੱਚ ਲਵਾਏ ਗਏ ਇੱਥੋਂ ਦੀ ਪੰਜਾਬ ਸਰਕਾਰ ਦੇ ਇੱਕ ਮੰਤਰੀ ਦੇ ਵੱਲੋਂ, ਉਹ ਵੀ ਦੋ ਜ਼ਿਲ੍ਹਿਆਂ ਦੇ ਵਿੱਚ, ਉਹਦੇ ਤੇ ਵੀ ਸਵਾਲ ਉੱਠੇ ਕਿ ਰੋਪੜ ਦੇ ਵਿੱਚ ਵੀ ਮਾਈਨਿੰਗ ਚੱਲਦੀ ਹੈ ਤੇ ਮੋਹਾਲੀ ਦੇ ਵਿੱਚ ਵੀ ਮਾਈਨਿੰਗ ਚੱਲਦੀ। ਹਾਲਾਂਕਿ ਉਸ ਦੌਰੇ ਦਾ ਸਿੱਧਾ ਸਕੂਲਾਂ ਨਾਲ ਸੰਬੰਧ ਸੀ, ਮਾਈਨਿੰਗ ਵਾਲੀ ਸਾਈਡ ਤੇ ਤਾਂ ਗਏ ਨਹੀਂ ਮਨੀਸ਼ ਸਿਸੋਦੀਆ, ਪਰ ਇੱਕ ਤੰਜ ਦੇ ਰੂਪ ਵਿੱਚ ਲਿਆ ਗਿਆ, ਕਿਉਂਕਿ ਦਿੱਲੀ ਦੇ ਸਰਕਾਰ ਦੇ ਲੀਡਰਸ਼ਿਪ ਨੇ, ਚਾਹੇ ਉਹ ਸੁਪਰੀਮੋ ਨੇ aam aadmi party ਦੇ, ਉਹਨਾਂ ਨੇ ਆਖਿਆ ਸੀ, ਉਹ ਵਾਰ-ਵਾਰ ਗੱਲ ਆਉਂਦੀ ਹੈ ਜਦੋਂ ਜਦੋਂ ਵੀ ਹੁਣ ਪੰਜਾਬ ਸਰਕਾਰ aam aadmi party ਦੀ ਸਰਕਾਰ ਰਹਿੰਦੇ ਆ, ਚਾਹੇ ਅਗਲੀ ਵਾਰੀ ਸਰਕਾਰ ਬਣੇ ਜਾਂ ਹੁਣ ਵਾਲੀ ਸਰਕਾਰ ਤਾਂ ਘੱਟੋ ਘੱਟ ਜਦੋਂ ਜਦੋਂ ਵੀ ਗੈਰ ਕਾਨੂੰਨੀ ਨਜਾਇਜ਼ ਮਾਈਨਿੰਗ ਦੀ ਗੱਲ ਚੱਲੇਗੀ, ਇਹ ਗੱਲ 20,000 ਕਰੋੜ ਰੁਪਏ ਵਾਲੀ ਦਿੱਲੀ ਦੀ ਲੀਡਰਸ਼ਿਪ ਵਾਲੀ ਵੀ ਚਰਚਾ ਦਾ ਵਿਸ਼ਾ ਬਣੇਗੀ। ਜਦੋਂ ਵੀ ਇਹ ਗੱਲ ਚੱਲਦੀ ਹੈ ਤੇ ਉਹ ਕਿਹਾ ਜਾਂਦਾ ਹੈ ਕਿ ਦਿੱਲੀ ਦੀ ਲੀਡਰਸ਼ਿਪ ਤੇ ਇੱਥੇ ਆ ਕੇ ਕਹਿੰਦੀ ਰਹੀ ਹੈ ਕਿ 20,000 ਕਰੋੜ ਰੁਪਈਆ ਅਸੀਂ ਮਾਈਨਿੰਗ ਚੋਂ ਇਕੱਠਾ ਕਰਕੇ ਖਜ਼ਾਨੇ 'ਚ ਭਰ ਦੇਣਾ, ਇਸ ਤਰ੍ਹਾਂ ਅਸੀਂ ਪੰਜਾਬ ਦਾ ਜਿਹੜਾ ਕਰਜ਼ਾ ਕਰਜ਼ੇ ਥੱਲੇ ਦੱਬਿਆ ਪਿਆ ਉਹ ਅਸੀਂ ਹਲਕਾ ਕਰ ਦੇਣਾ। ਉਹ 20,000 ਕਰੋੜ ਰੁਪਏ ਦਾ ਪ੍ਰੋਫਿਟ ਛੱਡੋ, 1000 ਕਰੋੜ ਰੁਪਏ ਦੀ ਤਾਜ਼ਾ ਇੱਕ FIR ਹੋ ਗਈ। ਹੋਰ ਕਿੰਨੀਆਂ ਥਾਵਾਂ ਦੇ ਉੱਤੇ ਮਾਈਨਿੰਗ ਚੱਲਦੀ ਹੈ?
ਸੰਦੀਪ, ਇਸ ਮੁੱਦੇ ਉੱਤੇ ਅਸੀਂ 3 ਸਾਲ ਤੋਂ ਡਿਬੇਟ ਕਰ ਰਹੇ ਹਾਂ, ਅਸੀਂ ਖਬਰਾਂ ਵੀ ਕਰਦੇ ਹਾਂ ਵੀ ਸਰਕਾਰ ਨੇ ਦਾਅਵਾ ਕੀਤਾ ਸੀ ਮਾਈਨਿੰਗ ਦੇ ਵਿੱਚੋਂ ਪੈਸੇ ਕੱਢਾਂਗੇ, ਸਰਕਾਰ ਨੇ ਦਾਅਵਾ ਕੀਤਾ ਸੀ ਵੀ illegal mining ਬੰਦ ਕਰਾਂਗੇ, ਸਾਰਾ ਕੁਝ ਉਵੇਂ ਚੱਲੇ ਜਾ ਰਿਹਾ ਹੈਗਾ। ਹਾਈ ਕੋਰਟ ਝਾੜਚਮ ਸਰਕਾਰ ਦੀ ਵਾਰ-ਵਾਰ ਕਰਦੀ ਹੈ, ਕਦੀ SSP ਦੀ ਕਰਦੀ ਹੈ, ਕਦੀ ਵੱਡੇ ਅਫਸਰਾਂ ਦੀ, ਮਾਈਨਿੰਗ ਅਫਸਰਾਂ ਦੀ ਕਰਦੀ ਹੈਗੀ ਹੈ। ਮੀਡੀਆ ਜਿਹੜਾ ਪੰਜਾਬ ਦਾ, ਜਿਹੜਾ ਜਿਨ੍ਹਾਂ ਦੀ ਜ਼ਿੰਮੇਵਾਰੀ ਹੈਗੀ ਸਵਾਲ ਪੁੱਛਣ ਦੀ, ਜਦੋਂ ਮੁੱਖ ਮੰਤਰੀ ਦੀ ਪ੍ਰੈਸ ਕਾਨਫਰੰਸ ਹੁੰਦੀ ਹੈ, ਜਦੋਂ ਮੰਤਰੀਆਂ ਦੀ ਪ੍ਰੈਸ ਕਾਨਫਰੰਸ ਹੁੰਦੀ ਹੈ, ਜਦੋਂ ਮਨੀਸ਼ ਸਿਸੋਦੀਆ ਆਉਂਦੇ ਨੇ, ਜਦੋਂ ਇੱਥੇ ਅਰਵਿੰਦ ਕੇਜਰੀਵਾਲ ਆਉਂਦੇ ਨੇ, ਉਹਨਾਂ ਨੂੰ ਸਵਾਲ ਪੁੱਛਣ ਦੀ ਹਿੰਮਤ ਕਿਉਂ ਨਹੀਂ ਹੁੰਦੀ ਵੀ ਤੁਸੀਂ ਬੋਲ ਕੇ ਗਏ ਸੀ ਵੀ ਕਈ ਹਜ਼ਾਰ ਕਰੋੜ ਅਸੀਂ ਮਾਈਨਿੰਗ ਚੋਂ ਕੱਢ ਕੇ ਲਿਆਵਾਂਗੇ, ਉਹ ਕਿੱਥੇ ਹੈਗਾ?
ਇੱਥੇ ਵੀ ਦੋ ਤਰ੍ਹਾਂ ਦੀਆਂ ਗੱਲਾਂ ਨਾ, ਬਹੁਤ ਸਾਰੇ ਮੀਡੀਆ ਅਦਾਰੇ ਤਾਂ ਉਹ ਨੇ, ਕਿਉਂਕਿ ਜਦੋਂ ਮਾਲਕ ਹੀ ਵਿਕ ਜਾਣ ਤੇ ਫਿਰ ਥੱਲੇ ਜਿਹੜੇ ਪੱਤਰਕਾਰ ਭਰਾ ਨੇ ਆਪਣੇ, ਉਹ ਕਿਵੇਂ ਸਵਾਲ ਕਰਨਗੇ? ਉਹਨਾਂ ਨੂੰ ਆਪਣੀ ਨੌਕਰੀ ਦਾ ਖਤਰਾ ਹੈ। ਜੇਕਰ ਆਪਣੇ ਅਦਾਰੇ ਚਲਾਉਣ ਵਾਲੇ ਜਿਹੜੇ ਹੈ ਆਜ਼ਾਦ ਪੱਤਰਕਾਰੀ ਕਰਦੇ ਆ ਪੰਜਾਬ ਦੇ ਅੰਦਰ, ਉਹਨਾਂ ਨੂੰ ਵੈਸੇ ਹੀ ਪੰਜਾਬ ਸਰਕਾਰ ਦੇ ਜਿਹੜੇ ਮੰਤਰੀਆਂ ਦੇ ਨੇੜੇ ਉਹਨਾਂ ਨੂੰ ਜਵਾਬ ਦੇਣਾ ਹੈ ਕਿ ਨਹੀਂ ਦੇਣਾ, ਇੰਟਰਵਿਊ ਕਰਨਾ ਹੈ ਕਿ ਨਹੀਂ ਕਰਨਾ, ਹਦਾਇਤ ਆ ਜਾਂਦੀ ਹੈ। ਇਸ ਕਰਕੇ ਸਵਾਲ ਨਹੀਂ ਹੋ ਪਾ ਰਿਹਾ। ਜੇਕਰ ਕੋਈ ਸਵਾਲ ਕਰਨ ਦੀ ਕੋਸ਼ਿਸ਼ ਕਰਦਾ ਤੇ ਉਹਦਾ ਸਿੱਧਾ ਜਵਾਬ ਆ ਜਾਂਦਾ ਕਿ ਹਾਂ ਸਾਡੇ ਕੋਲ ਸਾਰਾ ਹਿਸਾਬ ਹੈ, ਅਸੀਂ ਦੇ ਦਿਆਂਗੇ ਹਿਸਾਬ, ਇਸ ਤੋਂ ਇਲਾਵਾ ਕੁਝ ਨਹੀਂ ਹੁੰਦਾ। ਔਰ ਵਿਧਾਨ ਸਭਾ ਦੇ ਵਿੱਚ ਹੁਣ ਦੇਖਦੇ ਹਾਂ ਕਿ ਜਿਹੜਾ 2 ਰੋਜ਼ਾ ਸੈਸ਼ਨ ਆ ਰਿਹਾ ਹੈ, ਲਾਜ਼ਮੀ ਤੌਰ ਦੇ ਉੱਤੇ ਇਸ ਮੁੱਦੇ ਉੱਤੇ ਵੀ ਸਵਾਲ ਕਰਨਗੇ ਵਿਰੋਧੀ। ਇਸ ਦਾ ਜਵਾਬ ਪੰਜਾਬ ਸਰਕਾਰ ਵਿਧਾਨ ਸਭਾ ਦੇ ਅੰਦਰ ਕੀ ਦਿੰਦੀ ਹੈ? 20,000 ਕਰੋੜ ਰੁਪਏ ਦਾ ਜੇਕਰ ਹਿਸਾਬ ਮੰਗ ਲੈਂਦਾ ਕੋਈ ਵਿਧਾਇਕ ਵਿਰੋਧੀ ਧਿਰ ਦੇ ਵਿੱਚੋਂ ਹੀ, ਤਾਂ ਸੱਤਾ ਧਿਰ ਕੀ ਜਵਾਬ ਦੇਵੇਗੀ ਇਸ ਗੱਲ ਦਾ, ਇਹ ਦੇਖਣ ਵਾਲੀ ਗੱਲ ਹੋਣੀ ਹੈ। ਪਰ ਜਦੋਂ ਜਦੋਂ ਵੀ ਨਜਾਇਜ਼ ਮਾਈਨਿੰਗ ਵਾਲੀ ਗੱਲ ਚੱਲਦੀ ਹੈ, ਜਿਵੇਂ ਅਸੀਂ ਉਹ ਮਨੀਸ਼ ਸਿਸੋਦੀਆ ਦੀ ਗੱਲ ਕਰ ਰਹੇ ਸੀ, ਤਾਂ ਦਿੱਲੀ ਦੀ ਲੀਡਰਸ਼ਿਪ ਉੱਤੇ ਵੀ ਉਨੇ ਹੀ ਸਵਾਲ ਖੜ੍ਹੇ ਹੋ ਰਿਹਾ ਜਦੋਂ ਇਹ ਕਿ ਇੱਥੋਂ ਦੀ ਪੰਜਾਬ ਸਰਕਾਰ ਦੇ ਉੱਤੇ। ਨਜਾਇਜ਼ ਮਾਈਨਿੰਗ ਦਾ ਧੰਦਾ ਹਰੇਕ ਜਿਹੜੇ ਥੋੜ੍ਹੇ ਜਿਹੇ ਜ਼ਿਲ੍ਹੇ ਬਚੇ ਹੋਣਗੇ ਜਿੱਥੇ ਸ਼ਾਇਦ ਨਾ ਹੋ ਰਿਹਾ ਹੋਵੇ, ਜਿੱਥੇ ਜਿੱਥੇ ਖਾਸ ਕਰਕੇ ਦਰਿਆਵਾਂ ਦੇ ਕੰਢੇ ਉੱਤੇ ਮਾਈਨਿੰਗ ਹੋ ਰਹੀ ਹੈ, ਉੱਥੇ ਕਿਤੇ ਵੀ ਮਾਈਨਿੰਗ ਨਹੀਂ ਰੁਕੀ। ਔਰ ਨਜਾਇਜ਼ ਮਾਈਨਿੰਗ ਨੂੰ ਲੈ ਕੇ ਲਗਾਤਾਰ ਸ਼ਿਕਾਇਤਾਂ ਵੀ ਆਉਂਦੀਆਂ ਨੇ, ਵੀਡੀਓ ਪਾਉਂਦੇ ਨੇ, ਔਰ ਜਿਹੜੇ ਡਰਾਈਵਰ ਥੋੜ੍ਹੇ ਬਹੁਤੇ ਹਿੰਮਤ ਕਰਦੇ ਆ, ਜਿਹੜਾ ਜਾਅਲੀ ਵੈਬਸਾਈਟਾਂ ਦਾ ਵੀ ਜਿਹੜਾ ਮੁੱਦਾ ਸਾਹਮਣੇ ਆਇਆ ਸੀ, ਉਹ ਤਾਂ ਪਹਿਲਾਂ ਪਤਾ ਹੀ ਨਹੀਂ ਸੀ ਲੱਗਣਾ। ਉਹ ਤਾਂ ਉੱਥੋਂ ਦੇ ਜਿਹੜਾ ਮਾੜਾ ਮੋਟਾ ਧੰਦਾ ਕਰਨ ਵਾਲੇ ਸੀ, ਜਿਹੜੇ ਡਰਾਈਵਰ ਸੀ, ਉਹਨਾਂ ਦੀ ਪਟੀਸ਼ਨ ਪਾਈ ਗਈ ਆਧਾਰ ਦੇ ਉੱਤੇ। ਇੱਕ ਪੰਚਾਇਤ ਦਾ ਮਸਲਾ ਸੀ।
ਗੈਰ ਕਾਨੂੰਨੀ ਮਾਈਨਿੰਗ ਦਾ। ਹਾਈ ਕੋਰਟ 'ਚ ਆਇਆ, ਉੱਥੇ ਸੁਣਵਾਈ ਹੋਈ। ਜਦੋਂ ਐਡਵੋਕੇਟ ਪੈਰਵਾਈ ਕਰ ਰਹੇ ਸੀ ਉਸ ਕੇਸ ਦੀ, ਉੱਥੇ ਜਾ ਕੇ ਪਤਾ ਲੱਗਿਆ, ਜਦੋਂ ਹੋਰ ਜਾ ਕੇ ਉੱਥੇ ਪੜਚੋਲ ਹੋਈ, ਪੋਣ ਛਾਣ ਹੋਈ, ਪਤਾ ਲੱਗਿਆ ਕਿ ਜਿਹੜੀਆਂ ਉਹ ਸਲਿੱਪਾਂ ਸੀ ਉਹ ਸਕੈਨ ਕਰਕੇ ਜਦੋਂ QR code scan ਕੀਤੇ ਗਏ, ਪਤਾ ਲੱਗਿਆ ਕਿ ਇਹ ਤਾਂ ਨਕਲੀ ਡੋਮੇਨ ਦੇ ਵਿੱਚੋਂ ਤਿਆਰ ਹੋਈਆਂ ਵੈਬਸਾਈਟਸ ਨੇ। ਤਾਂ ਇਸ ਕਰਕੇ ਉਹ ਮੰਨਿਆ ਗਿਆ ਕਿ ਕਾਫੀ ਅਜਿਹੀਆਂ ਵੈਬਸਾਈਟਸ ਨੇ ਜਿਨ੍ਹਾਂ ਦੀ ਜਾਂਚ ਪੜਤਾਲ ਹੋਣੀ ਬਾਕੀ ਹੈ। 1000 ਕਰੋੜ ਰੁਪਏ ਦਾ ਘਪਲਾ ਤਾਂ ਸਿਰਫ ਇੱਕੋ ਕੇਸ ਵਿੱਚ ਹੀ ਨਜ਼ਰ ਆ ਰਿਹਾ, ਤੇ ਹੋਰ ਕਿੰਨੀਆਂ ਥਾਵਾਂ ਦੇ ਉੱਤੇ ਕਿੱਡਾ ਵੱਡਾ ਘਪਲਾ ਹੋਏਗਾ, ਇਹ ਵਾਰ-ਵਾਰ ਚਰਚਾ। ਔਰ ਮੋਗੇ ਜ਼ਿਲ੍ਹੇ ਦੀ ਜਿਹੜੀ ਇਸ ਤਾਜ਼ਾ ਗੱਲ ਕਰ ਰਹੇ ਹਾਂ, ਉਸ ਦੇ ਵਿੱਚ ਵੀ ਪੰਜਾਬ ਸਰਕਾਰ ਨੂੰ ਸਪਸ਼ਟ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਤੁਸੀਂ ਅਸਫਲ ਹੋਏ ਹੋ ਤੇ ਇਸ ਦੇ ਲਈ ਕਦਮ ਚੁੱਕਣੇ ਚਾਹੀਦੇ ਆ। ਤਾਂ ਹੁਣ ਇਸ ਮਾਮਲੇ ਦੇ ਵਿੱਚ ਜਵਾਬ ਦਾਖਲ ਕਰਨ ਦੇ ਲਈ ਪੰਜਾਬ ਸਰਕਾਰ ਕੀ ਅਗਲੀ ਸੁਣਵਾਈ ਦੇ ਦੌਰਾਨ ਜਵਾਬ ਦਿੰਦੀ ਹੈ, ਇਹ ਦੇਖਣ ਵਾਲੀ ਗੱਲ ਹੋਵੇਗੀ। ਪਰ ਜਿੱਥੋਂ ਤੱਕ ਰਹੀ ਗੱਲ, ਸਾਰੇ ਪਾਸਿਆਂ ਤੋਂ ਤਸਵੀਰਾਂ ਆ ਰਹੀਆਂ ਨੇ, ਵੀਡੀਓ ਆ ਰਹੀਆਂ ਨੇ, ਪਰ ਪੰਜਾਬ ਸਰਕਾਰ ਇਸ ਮਾਮਲੇ ਦੇ ਉੱਤੇ ਕਿਸੇ ਵੀ ਤਰ੍ਹਾਂ ਜਵਾਬ ਦੇਣ ਦੇ ਵਿੱਚ ਵੀ ਸਫਲ ਨਹੀਂ ਹੋ ਰਹੀ ਤੇ ਨਾ ਹੀ ਨਜਾਇਜ਼ ਮਾਈਨਿੰਗ ਰੋਕਣ ਦੇ ਵਿੱਚ ਸਫਲ ਹੋ ਰਹੀ ਹੈ, ਕਿਉਂਕਿ aam aadmi party ਦੇ ਸੱਤਾ ਧਿਰ ਦੇ ਵਿਧਾਇਕ ਬਹੁਤੀਆਂ ਥਾਵਾਂ ਦੇ ਉੱਤੇ ਤੇ ਮੰਤਰੀ ਆਪ ਇਸ ਧੰਦੇ ਦੇ ਵਿੱਚ ਲਿਪਤ ਹੁੰਦੇ ਨਜ਼ਰ ਆ ਰਹੇ ਹੈ, ਨਜ਼ਰ ਹੀ ਨਹੀਂ ਆ ਰਹੇ, ਪੂਰੀ ਤਰ੍ਹਾਂ ਜਿਹੜੇ ਆ ਘੁਲ ਮਿਲ ਚੁੱਕੇ ਉਸ ਮਾਫੀਏ ਦੇ ਨਾਲ। ਉਸ ਦੀ ਤਾਜ਼ਾ ਉਦਾਹਰਨ ਇਹ ਹੈ ਕਿ ਜਿਨ੍ਹਾਂ ਕੋਲ ਸਾਈਕਲ ਸੀ ਉਹਨਾਂ ਨੇ ਸਕੂਟਰ ਦੀ ਬਜਾਏ ਫੋਰਚੂਨਰ ਗੱਡੀਆਂ, ਮਹਿੰਗੀਆਂ ਮਹਿੰਗੀਆਂ ਗੱਡੀਆਂ ਤੇ ਮਹਿੰਗੇ ਮਹਿੰਗੇ ਜਿਹੜੇ ਮਹਿਲ ਆ ਉਸਾਰ ਲਏ ਆ, ਕਿਉਂਕਿ ਉਹਨਾਂ ਦਾ ਕੋਈ ਇਹੋ ਜਿਹੀ ਮਸ਼ੀਨ ਤਾਂ ਹੈ ਨਹੀਂ ਕਿ MLA ਦੀ ਜਿਹੜਾ ਕੀ ਆ ਸੀਟ ਦੇ ਉੱਤੇ ਬੈਠਣ ਨਾਲ ਕਿ ਸੀਟ ਉੱਤੇ ਬਹਿੰਦੇ ਆ ਤੇ ਥੱਲੇ ਨੋਟਾਂ ਦਾ ਢੇਰ ਲੱਗ ਜਾਂਦਾ, ਇਸ ਤਰ੍ਹਾਂ ਦਾ ਤਾਂ ਕੁਛ ਨਹੀਂ ਹੁੰਦਾ। ਬਹੁਤ ਸਾਰੇ ਵਿਧਾਇਕ ਭਲੇ ਮਾਨਸ ਵੀ ਹੋਣਗੇ ਜਿਹੜੇ ਇਸ ਧੰਦੇ 'ਚ ਪੈਣਾ ਹੀ ਨਹੀਂ ਚਾਹੁੰਦੇ, ਪਰ ਬਹੁਤੇ ਨੇ ਜਿਹੜੇ ਲਿਪਟ ਚੁੱਕੇ ਆ, ਜਿਨ੍ਹਾਂ ਦੇ ਆਪ ਦੇ ਜਿਹੜੇ ਨੇ ਮਸ਼ੀਨਰੀ ਜਿਨ੍ਹਾਂ ਨੇ ਬਣਾ ਲਈ ਆ, ਆਪਦੇ ਰਿਸ਼ਤੇਦਾਰਾਂ ਨੂੰ ਮਸ਼ੀਨਰੀ ਬਣਾ ਕੇ ਦੇ ਦਿੱਤੀ ਆ ਕਿ ਧੜੱਲੇ ਨਾਲ ਮਾਈਨਿੰਗ ਕਰੋ।
ਮਸ਼ੀਨਰੀ ਤੋਂ ਯਾਦ ਆਇਆ ਵੀ ਕਈ SSP ਦੇ ਇੱਦਾਂ ਦੇ ਵੀ ਸੀਗੇ, ਇਤਿਹਾਸ 'ਚ ਪਹਿਲੀ ਵਾਰ ਇੱਦਾਂ ਹੋਇਆ ਮੇਰੇ ਹਿਸਾਬ ਨਾਲ ਕਿ ਮਾਈਨਿੰਗ ਨੂੰ ਲੈ ਕੇ, illegal mining ਨੂੰ ਲੈ ਕੇ ਉਹਨਾਂ ਨੇ ਮਸ਼ੀਨਾਂ 'ਤੇ ਹੀ ਪਰਚੇ ਪਾ ਦਿੱਤੇ।
ਜਦੋਂ ਰੋਪੜ ਦੇ ਵਿੱਚ SSP ਦੀ ਝਾੜ ਚੰਬ ਹੋਈ ਸੀ ਤੇ ਉਦੋਂ ਇਹੀ ਮਾਮਲਾ ਸਾਹਮਣੇ ਆਇਆ ਸੀ। ਉਦੋਂ ਹਾਈ ਕੋਰਟ ਨੇ ਪੁੱਛਿਆ ਸੀ ਕਿ ਤੁਸੀਂ ਮਸ਼ੀਨਰੀ ਤੇ ਪਰਚਾ ਦਰਜ ਕਰ ਦਿੰਦੇ ਹੋ ਤੇ ਮਸ਼ੀਨਾਂ ਦੇ ਜਿਹੜੇ ਮਾਲਕ ਹੈ ਉਹ ਕਿੱਥੇ ਹੈ? ਉਹ ਕੀ ਹਵਾ 'ਚ ਨੇ ਕਿ ਮਸ਼ੀਨ ਆਪਣੇ ਨਾਮ ਦੇ ਉੱਤੇ, ਮਸ਼ੀਨ ਦਾ ਮਾਲਕੀ ਵੀ, ਓਨਰ ਨੇਮ ਵੀ ਮਸ਼ੀਨ ਹੀ ਲਿਖਿਆ ਹੋਇਆ, ਕੋਈ ਬੰਦੇ ਦਾ ਨਾਮ ਤਾਂ ਹੋਣਾ। ਇਹ ਜਵਾਬ ਸਵਾਲ ਪਹਿਲਾਂ ਵੀ ਬੜੀ ਵਾਰ ਹੋ ਚੁੱਕੇ ਹੈ, ਪਰ ਬੇਸ਼ਰਮੀ ਦੀ ਹੱਦ ਇੰਨੀ ਹੋ ਗਈ ਹੈ ਜਿਹੜੀ ਅਫਸਰਸ਼ਾਹੀ ਹੈ ਕਿ ਉਹਨਾਂ ਨੇ ਸਗੋਂ ਲੀਡਰਾਂ ਨੂੰ ਰਾਹ ਦੱਸੇ ਹੋਏ ਹੈ ਕਿ ਆਪਾਂ ਇਸ ਤਰ੍ਹਾਂ ਕਰਾਂਗੇ, ਇਸ ਤਰ੍ਹਾਂ ਜਵਾਬ ਦਿਆਂਗੇ ਗੋਲ ਤੇ ਬਚ ਸਕਦੇ ਹਾਂ। ਇਸੇ ਕਰਕੇ ਇਹ ਧੰਦਾ ਰੁਕਿਆ ਨਹੀਂ। ਹੁਣ ਨਜਾਇਜ਼ ਮਾਈਨਿੰਗ ਨੂੰ ਲੈ ਕੇ, ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ ਹਾਈ ਕੋਰਟ ਤਾਂ ਸਰਗਰਮੀ ਦਿਖਾ ਰਹੀ ਹੈ, ਚੌਕਸ ਨਜ਼ਰ ਆ ਰਹੀ ਹੈ, ਪਰ ਜਿਹੜੀ ਸਰਕਾਰ ਹੈ ਉਹ ਕਿਤੇ ਨਾ ਕਿਤੇ ਠੰਡੀ ਜਾ ਪਈ। ਉਹ ਠੰਡੀ ਕਰ ਕਿਹਨੇ ਦਿੱਤਾ? ਕੋਈ ਜੇਬ ਗਰਮ ਹੋ ਗਈ ਹੈ ਕਿਸੇ ਲੀਡਰਸ਼ਿਪ ਦੀ, ਇਸ ਕਰਕੇ ਠੰਡੀ ਚੱਲ ਰਹੀ ਹੈ? ਇਸ ਦਾ ਜਵਾਬ ਜ਼ਰੂਰ ਦੇਣਾ ਚਾਹੀਦਾ। ਪੰਜਾਬ ਦੇ ਲੋਕ ਲਗਾਤਾਰ ਸਵਾਲ ਕਰ ਰਹੇ ਹੈ, ਵਿਰੋਧੀ ਧਿਰਾਂ ਦੇ ਵਿੱਚੋਂ ਜਿਵੇਂ ਸਵਾਲ ਆਉਣਾ ਚਾਹੀਦਾ ਉਵੇਂ ਨਹੀਂ ਆ ਰਿਹਾ, ਪਰ ਪੰਜਾਬ ਦੇ ਲੋਕ ਆਪ ਬੜੇ ਸਿਆਣੇ ਆ, ਸੁਹਿਰਦ ਹੋ ਚੁੱਕੇ ਆ। ਉਹ ਵੀਡੀਓ ਵੀ, ਫੋਟੋਆਂ ਵੀ ਪਾਉਂਦੇ ਆ, ਪਰ ਉਹਦਾ ਜਵਾਬ ਅਜੇ ਤੱਕ ਨਹੀਂ ਦਿੱਤਾ। ਲੋਕਾਂ ਨੂੰ ਜਵਾਬ ਦੇਣਾ ਤਾਂ ਦੂਰ ਦੀ ਗੱਲ, ਹਾਈ ਕੋਰਟ ਵਾਰ-ਵਾਰ ਪੁੱਛਦਾ ਜਦੋਂ, ਉਦੋਂ ਸਿਰਫ FIR ਕਰਕੇ, ਖਾਨਾ ਪੂਰਤੀ ਕਰਕੇ ਕਿ ਕੱਲ੍ਹ ਨੂੰ ਜਦੋਂ ਸੁਣਵਾਈ ਹੋਣੀ ਹੈ ਦਿਖਾ ਸਕੀਏ ਕਿ ਆਹ ਦੇਖੋ ਮਾਨਯੋਗ ਹਾਈ ਕੋਰਟ, ਅਸੀਂ ਕਾਰਵਾਈ ਕੀਤੀ, ਅੱਗੇ ਤੋਰੀ ਹੋਈ ਹੈ।
ਅੰਡਰ ਜਾਂਚ ਪ੍ਰੋਸੈਸ ਦੇ ਵਿੱਚ ਹੈ, ਜਦੋਂ ਜਾਂਚ ਮੁਕੰਮਲ ਹੋ ਗਈ ਤੇ ਤੁਹਾਨੂੰ ਰਿਪੋਰਟ ਦੇ ਦਿਆਂਗੇ। ਇੱਥੋਂ ਤੱਕ ਖਾਨਾ ਪੂਰਤੀ ਹੋ ਰਹੀ ਹੈ, ਇਦੋਂ ਅਗਲਾ ਕਦਮ ਨਹੀਂ ਚੁੱਕਿਆ ਜਾ ਰਿਹਾ। ਜਿਵੇਂ ਭ੍ਰਿਸ਼ਟਾਚਾਰ ਮਾਮਲੇ ਵਾਲੇ ਦੇ ਵਿੱਚ ਲਗਾਤਾਰ ਸਰਕਾਰ ਨੇ ਸਰਗਰਮੀ ਦਿਖਾਈ ਹੈ, ਡਿਪਟੀ ਕਮਿਸ਼ਨਰ ਨੂੰ ਸਸਪੈਂਡ ਕਰਨਾ, 52 ਪੁਲਿਸ ਮੁਲਾਜ਼ਮਾਂ ਤੇ ਅਧਿਕਾਰੀਆਂ ਦੀ ਸਸਪੈਂਸ਼ਨ ਦਿਖਾ ਦੇਣੀ ਕਿ ਦੇਖੋ ਜੀ ਅਸੀਂ ਨੌਕਰੀ 'ਚੋਂ ਹੀ ਕੱਢ ਦਿੱਤੇ ਜਿਹੜੇ ਦਾਗੀ ਸੀ, ਕਾਲੀਆਂ ਭੇਡਾਂ ਸੀ। ਤੇ ਜਿਹੜੇ ਨਜਾਇਜ਼ ਮਾਈਨਿੰਗ ਵਾਲੀਆਂ ਕਾਲੀਆਂ ਭੇਡਾਂ ਮਿਲੀਆਂ ਹੋਈਆਂ, ਚਾਹੇ ਉਸ ਦੇ ਵਿੱਚ ਚਿੱਟੇ ਕੁੜਤੇ ਪਜਾਮੇ ਪਾਉਣ ਵਾਲੇ ਲੀਡਰਸ਼ਿਪ ਦੇ ਵਾਲੀਆਂ ਕਾਲੀਆਂ ਭੇਡਾਂ ਨੇ ਜਾਂ ਫਿਰ ਅਫਸਰਸ਼ਾਹੀ ਹੈ, ਚਾਹੇ ਸਿਵਲ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਹੈ, ਉਹ ਕਦੋਂ ਕਾਬੂ ਆਉਣਗੇ? ਕਦੋਂ ਪ੍ਰਤੱਖ ਰੂਪ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਦੱਸਿਆ ਜਾਏਗਾ ਕਿ ਆਹ ਦੇਖੋ ਅਸੀਂ ਟੰਗ ਦਿੱਤੇ ਆ ਸਾਰੇ ਕਾਂ ਜਿਹੜੇ ਇਹੋ ਜਿਹੇ ਧੰਦੇ ਵਿੱਚ ਲਿਪਤ ਸੀ, ਜਿਹੜੇ ਸਰਕਾਰ ਦੇ ਖਜ਼ਾਨੇ ਨੂੰ ਚੂਨਾ ਲਾ ਰਹੇ ਸੀ। ਉਹ ਚੂਨਾ ਲਾਉਣ ਵਾਲੇ ਜਿਹੜੇ ਖਿਡਾਰੀ ਹੈ ਉਹ ਕਦੋਂ ਕਾਬੂ ਆਉਣਗੇ? ਇਹ ਸਵਾਲ ਹਾਲੇ ਉਦੋਂ ਤੱਕ ਬਣਿਆ ਰਹੇਗਾ ਜਦੋਂ ਤੱਕ ਇਸ ਮਸਲੇ ਦਾ ਹੱਲ ਨਹੀਂ ਹੁੰਦਾ।